ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਪਿਛਲੇ 12 ਸਾਲ ਤੋਂ ਰੈੱਡ ਐਂਡ ਵਾਈਟ, ਜਿਸ ਨੂੰ ਅਸੀਂ Ayrshire ਬਰੀਡ ਦਾ ਨਾਮ ਦਿੱਤਾ ਹੈ ਤੇ ਸਾਡੇ ਫਾਰਮ ਦਾ ਨਾਮ ਵੀ ਅਸੀਂ Virk Ayrshire farm Shergarh ਰੱਖਿਆ ਹੈ। ਅਸੀਂ ਪਿਛਲੇ 12 ਸਾਲ ਤੋਂ ਇਸ ਬਰੀਡ ਤੇ ਕੰਮ ਕਰ ਰਹੇ ਹਾਂ ਤੇ ਹੁਣ ਪਿਛਲੇ ਕਈ ਮਹੀਨਿਆਂ ਤੋਂ ਇੱਕ ਚਰਚਾ ਜਿਹੀ ਛਿੜੀ ਹੋਈ ਹੈ ਕਿ ਕਦੀ ਕਿਹੜਾ ਉੱਠਦਾ ਚੱਕ ਕੇ ਵੀਡੀਓ ਪਾ ਦਿੰਦਾ, ਕਦੀ ਕਿਹੜਾ ਉੱਠਦਾ ਚੱਕ ਕੇ ਵੀਡੀਓ ਪਾ ਦਿੰਦਾ। ਇੱਥੋਂ ਤੱਕ ਕਿ ABS company, ਉਹ ਵੀ ਆਪਣਾ ਪੂਨੇ ਜਾ ਕੇ ਪੰਜਾਬ ਦੇ ਵਿੱਚੋਂ ਇੱਕ ਲਾਲ ਡੱਬਾ ਵੱਛਾ ਖਰੀਦ ਕੇ, ਯਾਰ ਕੀਤੀਆਂ ਤੁਸੀਂ ਸਾਡੀਆਂ ਰੀਸਾਂ ਨੇ, ਸਾਡੀਆਂ ਰੀਸਾਂ ਕਰਕੇ ਸਾਡੀ ਮਾਰਕੀਟ ਨੂੰ ਤੋੜਨ ਵਾਸਤੇ ਤੁਸੀਂ ਉਹ ਲਾਲ ਡੱਬਾ ਵੱਛਾ ਖਰੀਦ ਲਿਆ, ਜਿਹਦੀ ਪਿਛਲੀ ਸਾਰੀ ਪ੍ਰੋਜਨੀ HF ਦੀ ਹੈ, ਬਲੈਕ ਐਂਡ ਵਾਈਟ ਦੀ। ਉਹਦੇ ਬੱਚੇ ਯਾਰ ਲਾਲ ਡੱਬੇ ਆ ਹੀ ਨਹੀਂ ਸਕਦੇ, ਠੀਕ ਹੈ। ਉਹ ਵੱਛਾ ਤੁਸੀਂ ਖਰੀਦ ਕੇ ਉਹ ਜਾ ਕੇ ਤੁਸੀਂ ਸੀਮਨ ਉੱਥੇ ਉਹਦਾ ਬਣਾ ਲਿਆ। ਚਲੋ ਚੰਗੀ ਗੱਲ ਆ, ਤੁਸੀਂ ਦਿਓ ਟੀਕੇ ਬਣਾਓ, ਉਹਦਾ ਰੇਟ ਵੀ ਤੁਸੀਂ 50 ਰੁਪਏ ਰੱਖ ਲਿਆ। ਉਹ ਸਾਡੀ ਮਾਰਕੀਟ ਨਹੀਂ ਤੁਸੀਂ ਤੋੜ ਸਕਦੇ, ਠੀਕ ਹੈ। ਅਸੀਂ 12 ਸਾਲ ਤੋਂ ਇਸ ਚੀਜ਼ ਤੇ ਕੰਮ ਕਰਦੇ ਹਾਂ। ਇੱਕ Virk Ayrshire farm Shergarh ਨੇ ਹੰਭਲਾ ਮਾਰਿਆ, ਇਹ ਬਰੀਡ ਸਾਂਭ ਕੇ ਰੱਖੀ, ਨਹੀਂ ਤਾਂ ਯਾਰ ਇਹ ਬਰੀਡ ਪੰਜਾਬ ਦੇ ਵਿੱਚੋਂ ਕੀ ਪੂਰੀ ਇੰਡੀਆ ਦੇ ਵਿੱਚੋਂ ਤੁਸੀਂ ਅਲੋਪ ਹੀ ਕਰ ਦੇਣੀ ਸੀ। ਅਸੀਂ ਇਸ ਚੀਜ਼ ਨੂੰ ਤਿਆਰ ਕੀਤਾ, ਇੰਨੇ ਜਾਨਵਰ ਹੌਲੀ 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 25 ਲੀਟਰ ਤੋਂ ਅਸੀਂ 45 ਲੀਟਰ ਤੇ ਪਹੁੰਚੇ। ਹੌਲੀ ਹੌਲੀ ਕਰਕੇ ਅਸੀਂ ਇੱਕ ਇੱਕ ਕਰਕੇ ਅਸੀਂ ਆਪਣੇ ਫਾਰਮ ਦੇ ਵਿੱਚ 25-30 ਐਨੀਮਲ ਇਸ ਚੀਜ਼ ਦੇ ਤਿਆਰ ਕੀਤੇ ਤੇ ਲੋਕਾਂ ਨੂੰ ਦੱਸਿਆ ਕਿ ਇਹ ਬਰੀਡ ਵੀ ਬਹੁਤ ਜ਼ਿਆਦਾ ਕਾਮਯਾਬ ਹੈ ਤੇ ਅਸੀਂ ਇਹਨਾਂ ਨੂੰ HF ਦੇ ਵਿੱਚੋਂ ਹੀ ਸਭ ਨੂੰ ਤਿਆਰ ਕੀਤਾ ਹੈ, ਠੀਕ ਹੈ। ਅਸੀਂ ਆਪਣਾ ਨਾਮ ਰੱਖਿਆ। ਯਾਰ ਤੁਸੀਂ ਉਹ ਤੋਂ ਹੀ ਨਹੀਂ ਜਰਦੇ ਪਏ, ਹੱਦ ਹੋ ਗਈ ਯਾਰ। ਐਡੀ ਕੰਪਨੀ ਅਗਰ ਪੰਜਾਬ ਦੇ ਵਿੱਚੋਂ ਹੀ ਵੱਛੇ ਖਰੀਦ ਕੇ ਸੀਮਨ ਦੇਣ ਲੱਗ ਗਈ ਤਾਂ ਯਾਰ ਉਹ ਤਾਂ ਪ੍ਰਾਈਵੇਟ ਵੀ ਬਹੁਤ ਬਣਦੇ ਪਏ ਨੇ। ਐਡਾ ਤੁਸੀਂ ਅਗਰ ਤੀਰ ਮਾਰਨਾ ਸੀ ਤਾਂ ਬਾਹਰੋਂ ਸੀਮਨ ਆਪਣਾ ਬੁੱਲ ਇੰਪੋਰਟ ਕਰਾਉਂਦੇ ਰੈੱਡ ਐਂਡ ਵਾਈਟ ਦਾ ਕੋਈ, ਫਿਰ ਤਾਂ ਆਪਾਂ ਮੰਨਦੇ ਵੀ। ਹੁਣ ਪੰਜਾਬ ਦੇ ਵਿੱਚੋਂ ਖਰੀਦ ਖਰੀਦ ਕੇ ਹੀ ਮਾਲ ਤੇ ਉਹ ਜਿਹੜੇ ਵੀਰਾਂ ਨੇ ਉਹ ਸੀਮਨ ਲਵਾਉਣਾ ਕਿ ਸਾਡੇ ਬੱਚੇ ਲਾਲ ਆਉਣਗੇ, ਉਹਦੀਆਂ ਇਹ ਆਪ ਕਹਿੰਦੇ ਪਏ ਨੇ ਕਿ 15-20% ਵੱਛੀਆਂ ਵੀ ਲਾਲ ਆਉਣੀਆਂ ਨੇ, ਉਹ ਵੀ ਨਹੀਂ ਆਉਣੀਆਂ ਹੈਗੀਆਂ, ਕਿਉਂਕਿ ਲਾਈਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਹੁਣ ਸਾਡੇ ਕੋਲ ਜਿਹੜੇ ਬੁੱਲ ਨੇ, ਸਾਡੇ ਕੋਲ ਜਿਹੜੀਆਂ ਗਾਵਾਂ ਨੇ, 7-7, 8-8 ਪੀੜ੍ਹੀਆਂ ਦੀਆਂ ਪਿੱਛੇ ਲਾਈਨਾਂ ਨੇ। ਹੁਣ ਆਹ ਵੱਛੀਆਂ ਖੜੀਆਂ ਨੇ, ਇਹਨਾਂ ਦੀ ਮਾਂ, ਇਹਨਾਂ ਦੀ ਨਾਨੀ, ਇਹਨਾਂ ਦੀ ਪੜਨਾਨੀ ਤੱਕ ਰੈੱਡ ਐਂਡ ਵਾਈਟ 'ਚ ਨੇ ਤੇ ਅੱਗੋਂ ਇਹਨਾਂ ਦੇ ਬੁੱਲ ਵੀ ਸਾਰੇ ਰੈੱਡ ਐਂਡ ਵਾਈਟ ਨੇ ਜਿਨ੍ਹਾਂ ਦੇ ਇਹ ਸੀਮਨ ਨੇ, ਠੀਕ ਹੈ। ਦੋ ਤਿੰਨ ਬੁੱਲਾਂ ਦੇ ਸੀਮਨ, ਦੋ ਤਾਂ ਅਸੀਂ ਘਰ ਦੇ ਹੀ ਬੁੱਲ ਤਿਆਰ ਕਰਕੇ ਸੀਮਨ ਲੋਕਾਂ ਨੂੰ ਮਾਰਕੀਟ ਦੇ ਵਿੱਚ ਦੇ ਰਹੇ ਹਾਂ। ਤੇ ਜਿਹੜਾ ਸੀਮਨ ਅਗਰ ਅਸੀਂ ਨਾ ਚਾਹੁੰਦੇ ਨਾ, ਐਡਾ ਮਹਿੰਗਾ ਹੋਣਾ ਸੀ, ਘੱਟੋ ਘੱਟ 4-4, 5-5 ਹਜ਼ਾਰ ਰੁਪਏ ਦਾ ਸੈਕਸ ਸੀਮਨ, ਤੇ ਨੋਰਮਲ ਕਨਵੈਨਸ਼ਨਲ ਇਹਨਾਂ ਨੇ ਆਪਾਂ ਨੂੰ 1500, 2-2 ਹਜ਼ਾਰ ਦਾ ਮੜਨਾ ਸੀ, ਜਿਹੜਾ ਅਸੀਂ ਵਾਜਬ ਰੇਟ ਤੇ ਬਿਲਕੁਲ 200 ਰੁਪਏ 'ਚ ਲੋਕਾਂ ਦੇ ਘਰ ਪਹੁੰਚਾ ਰਹੇ ਹਾਂ। ਸੋ ਸਾਡਾ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ। ਸੋ ਇਸੇ ਕਰਕੇ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਲੱਗੇ ਆਂ। ਆਹ ਕੁਛ ਲੰਡੂ ਜੇ ਹੁਣ ਵਲੋਗਰ ਉੱਠੇ ਨੇ 2-2 ਸਾਲ ਪੁਰਾਣੇ, ਜਿਨ੍ਹਾਂ ਦਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਉਹ ਉੱਠਦੇ ਨੇ ਵੀ ਆਹ ਨਹੀਂ ਜੀ, ਆਹ ਉਹ ਨਹੀਂ ਜੀ, ਆਹ ਉਹ ਨਹੀਂ ਜੀ। ਯਾਰ, ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ, ਕੰਮ ਨਾਲ ਜਵਾਬ ਦਿਓ ਤੁਸੀਂ। 2 ਸਾਲਾਂ ਤੋਂ ਉੱਠ ਕੇ ਤੁਸੀਂ ਫਾਰਮ ਪਾ ਕੇ ਤੁਸੀਂ ਸਿਆਣੇ ਨਹੀਂ ਬਣ ਗਏ ਬਾਹਲੇ ਕਿ ਸਾਡੀ 12 ਸਾਲ ਦੀ ਜਿਹੜੀ ਮਿਹਨਤ ਆ ਉਹ ਇਦਾਂ ਹੀ ਵਿਅਰਥ ਗਈ। ਅਸੀਂ ਅਗਰ ਚੀਜ਼ ਕੀਤੀ ਹੈ, ਅਗਰ ਕਿਸੇ 'ਚ ਦਮ ਸੀ ਪੰਜਾਬ 'ਚ, ਕਿਸੇ 'ਚ ਵੀ ਦਮ ਸੀ ਇੰਡੀਆ 'ਚ, ਤਾਂ ਬਾਈ ਉਹ ਸਾਨੂੰ ਤਿਆਰ ਕਰਕੇ ਵਿਖਾਉਂਦਾ, ਕਿਉਂਕਿ ਜਿਹੜੇ 500-500 ਗਾਵਾਂ ਦੇ ਵੀ ਫਾਰਮ ਸੀ ਨਾ ਪੂਰੇ ਹਾਈਟੈਕ, ਉਹਨਾਂ ਕੋਲ ਵੀ ਬਾਈ ਸਾਰੀਆਂ HF ਹੀ ਸੀ, ਉਹਨਾਂ ਕੋਲ ਵੀ ਇੱਕ ਨਹੀਂ ਸੀ। ਕਿਸੇ ਨੇ ਇਸ ਚੀਜ਼ ਵਾਲੇ ਪਾਸੇ ਫੋਕਸ ਹੀ ਨਹੀਂ ਕੀਤਾ। ਦੇਖੋ, HF ਤੇ ਕੰਮ ਹੋਇਆ, HF ਪੂਰੀ ਚੰਗੀ ਡਿਵੈਲਪ ਹੋ ਗਈ। ਜਰਸੀ ਤੇ ਕੰਮ ਹੋਇਆ, ਜਰਸੀ ਪੂਰੀ ਚੰਗੀ ਡਿਵੈਲਪ ਹੋ ਰਹੀ ਹੈ। ਇਸ ਬਰੀਡ ਤੇ ਅੱਗੇ ਅਸੀਂ ਕੰਮ ਕਰ ਰਹੇ ਹਾਂ, ਅਜੇ ਹੋਰ ਪੰਜਾਬ ਕਰੂਗਾ ਤਾਂ ਇਹ ਬਰੀਡ ਪੰਜਾਬ ਦੇ ਵਿੱਚ ਪੂਰੀ ਡਿਵੈਲਪ ਹੋਣੀ ਹੈ। ਤੇ ਆਉਣ ਵਾਲੇ ਤੁਸੀਂ 2-3 ਸਾਲਾਂ ਦੇ ਵਿੱਚ ਦੇਖ ਲਿਓ, ਇਹ ਗੱਲ ਮੇਰੀ ਨੋਟ ਕਰ ਲਿਓ, ਇਸ ਬਰੀਡ ਦੇ ਐਡੇ ਉੱਚੇ ਲੈਵਲ ਦੇ ਮੇਲੇ ਲੱਗਣੇ ਨੇ ਕਿ ਤੁਹਾਨੂੰ ਇਹ ਮੇਲਿਆਂ 'ਚ ਦੇਖਣ ਨੂੰ ਮਿਲੂਗੀ। ਨਾਮ ਕਿਹੜਾ ਮਰਜ਼ੀ ਰੱਖ ਲੈਣ, ਉਹਦਾ ਕੋਈ ਕੰਟਰੋਵਰਸੀ ਨਹੀਂ, ਕਿਉਂਕਿ ਹਰ ਸਟੇਟ, ਹਰ ਰਾਜ ਦੇ ਵਿੱਚ ਇਸ ਬਰੀਡ ਦੇ ਨਾਮ ਤੇ ਕੰਟਰੋਵਰਸੀਆਂ ਉੱਠਦੀਆਂ ਹੀ ਪਈਆਂ ਨੇ ਤੇ ਉੱਠਦੀਆਂ ਹੀ ਰਹਿਣਗੀਆਂ। ਸੋ ਮੇਰੀ ਉਹਨਾਂ ਨੂੰ ਸਭ ਨੂੰ ਬੇਨਤੀ ਹੈ ਕਿ ਬਾਹਲੇ ਵਿਦਵਾਨ ਆਪਾਂ ਨਾ ਬਣੀਏ ਕਰੀਏ, ਜਿਹੜੀ ਚੀਜ਼ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਉਸ ਚੀਜ਼ ਬਾਰੇ ਭਕਾਈ ਨਾ ਮਾਰੀਏ, ਕਿਉਂਕਿ ਅਸੀਂ 12-14 ਸਾਲ ਤੋਂ ਇਸ ਬਰੀਡ ਤੇ ਪ੍ਰੈਕਟੀਕਲ ਕਰ ਰਹੇ ਹਾਂ, ਪ੍ਰੈਕਟੀਕਲ ਦੇ ਇੱਕ ਟਰਾਈ ਲੈ ਰਹੇ ਹਾਂ, ਉਹਦੇ ਬਾਵਜੂਦ ਅਸੀਂ ਲੋਕਾਂ ਨੂੰ ਇਹ ਤਿਆਰ ਕਰਾਉਣ ਵਾਸਤੇ ਕਿਹਾ। ਤੁਸੀਂ ਉੱਠਦੇ ਹੋ, ਵੀਡੀਓ ਚੁੱਕਦੇ ਹੋ ਨੈੱਟ ਤੋਂ ਤੇ ਦੂਸਰੇ ਪਾਸੇ YouTube ਤੇ ਪਾ ਦਿੰਦੇ ਹੋ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਮੇਰੇ ਵੀਰੋ। ਸੋ ਅਗਰ Virk Ayrshire farm ਕੋਈ ਚੀਜ਼ ਤਿਆਰ ਕਰਦਾ, ਭਰੋਸੇ ਤੇ ਤਿਆਰ ਕਰਦਾ, ਕਿਸੇ ਨੂੰ ਕੋਈ ਗਾਂ ਕੋਈ ਵੱਛੀ ਦਿੰਦਾ, ਆਪਣੇ ਭਰੋਸੇ ਤੇ ਦਿੰਦਾ। ਲੁੱਟ ਖਸੁੱਟ ਤੇ ਬੇਈਮਾਨੀ ਅਸੀਂ ਨਾ ਅੱਜ ਕਰੀਏ ਨਾ ਕੱਲ੍ਹ ਕਰੀਏ। ਸੀਮਨ ਦੇਵਾਂਗੇ ਪੂਰੇ ਵਧੀਆ ਦੇਵਾਂਗੇ, ਗਾਵਾਂ ਦੇਵਾਂਗੇ ਪੂਰੀਆਂ ਵਧੀਆ ਦੇਵਾਂਗੇ, ਵੱਛੀਆਂ ਦੇਵਾਂਗੇ ਪੂਰੀਆਂ ਵਧੀਆ ਦੇਵਾਂਗੇ, ਉਹ ਵੀ ਜਿੰਨੀਆਂ ਸਾਡੇ ਕੋਲ ਹੋਈਆਂ ਉਹ। ਇਹ ਨਹੀਂ ਕਿ ਅਸੀਂ ਆਏ ਸਾਲ ਬਿਜ਼ਨਸ ਬਣਾ ਲਿਆ ਵੀ ਤਿਆਰ ਕਰ ਕਰਕੇ ਵੇਚੀ ਜਾਣਾ। ਅਸੀਂ ਇਹ ਕੰਮ ਸ਼ੌਂਕੀਆ ਕੀਤਾ। ਅਸੀਂ ਇਹ ਬਰੀਡ ਨੂੰ ਤੇ ਇਸ ਨਾਮ ਨੂੰ, ਇਸ ਬ੍ਰਾਂਡ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਵਾਂਗੇ ਤੇ ਲਿਜਾਂਦੇ ਰਵਾਂਗੇ। Thank you ਜੀ। ਕਤੀੜਾਂ ਭੌਂਕਦੀਆਂ ਨੇ, ਭੌਂਕੀ ਜਾਣ, ਇਹਨਾਂ ਦਾ ਸਾਨੂੰ ਕੋਈ ਪਰਵਾਹ ਨਹੀਂ।